ਖਾਲਸਾ ਜੀ, ਇਸ ਵੇਲੇ ਅਸੀਂ ਮੌਜੂਦ ਹਾਂ ਟਾਹਲਾ ਸਾਹਿਬ ਵਿਖੇ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਉਹ ਹਰ ਐਤਵਾਰ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ। ਤਾਂ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਪਹਿਲਾਂ ਤਸਵੀਰ ਜਿਹੜੀ ਹੈ ਉਹ ਸੰਗਤ ਦੀ ਵਿਖਾ ਦਿੱਤੀ ਜਾਵੇ। ਚੁਪਹਿਰਾ ਸਾਹਿਬ ਮੌਕੇ ਇੱਥੇ ਜਿਹੜੀ ਸੰਗਤ ਹੈ ਉਹ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈ ਉਹ ਪਹੁੰਚਦੀ ਹੈ ਅਤੇ ਇੱਥੇ ਗੁਰੂ ਘਰ ਦੇ ਵਿੱਚ ਚੁਪਹਿਰਾ ਕੱਟਣ ਦੇ ਨਾਲ ਸੰਗਤ ਦੀਆਂ ਜਿਹੜੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਅਤੇ ਸੰਗਤ ਦੇ ਦੁੱਖ ਦਲਿੱਦਰ ਜਿਹੜੇ ਦੂਰ ਹੁੰਦੇ ਨੇ। ਤਾਂ ਇੱਥੇ ਸਾਡੇ ਨਾਲ ਸੰਗਤ ਮੌਜੂਦ ਹੈ, ਗੱਲਬਾਤ ਕਰਨ ਦੀ ਵੀ ਜਿਹੜੀ ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ। ਪਰ ਫਿਲਹਾਲ ਦੱਸ ਦਈਏ ਕਿ ਜਦੋਂ ਤਰਨਤਾਰਨ ਤੋਂ ਅੰਮ੍ਰਿਤਸਰ ਨੂੰ ਜਾਂਦੇ ਹੋਏ ਰਸਤੇ ਦੇ ਵਿੱਚ ਬਾਬਾ ਨੌ ਸਿੰਘ ਜੀ ਦੀ ਸਮਾਧ ਤੋਂ ਥੋੜਾ ਜਿਹਾ ਅੱਗੇ ਜਾ ਕੇ ਇਹ ਤਪ ਸਥਾਨ ਹੈ, ਜਿੱਥੇ ਹਰ ਐਤਵਾਰ ਦੇ ਐਤਵਾਰ ਜਿਹੜੀ ਹੈ ਵੱਡੀ ਗਿਣਤੀ ਦੇ ਵਿੱਚ ਸੰਗਤ ਹਾਜ਼ਰੀ ਭਰਦੀ ਹੈ। ਤੁਸੀਂ ਵੇਖ ਰਹੇ ਹੋਗੇ ਕਿ ਕਿਵੇਂ ਜੋੜਾ ਘਰ ਦੇ ਵਿੱਚ ਵੀ ਸੰਗਤ ਹਾਜ਼ਰੀ ਭਰ ਰਹੀ, ਗੁਰੂ ਘਰ ਦੇ ਵਿੱਚ ਹੀ ਸੰਗਤ ਜਿਹੜੀ ਹੈ ਉਹ ਇੱਥੇ ਹਾਜ਼ਰੀ ਭਰ ਰਹੀ ਹੈ ਅਤੇ ਐਤਵਾਰ ਦੇ ਐਤਵਾਰ ਜਿਹੜੇ ਲੰਮੇ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਇੱਥੇ ਹਾਜ਼ਰੀ ਲਵਾਉਣ ਲਈ ਪਹੁੰਚਦੀ ਹੈ। ਸੰਗਤ ਸਾਡੇ ਨਾਲ ਜੁੜੀ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਇਹ ਬਾਬਾ ਜੀ ਦੀ ਸਭ ਕਿਰਪਾ ਬਾਬਾ ਜੀ ਦੀ ਆ।
ਜੀ ਜੀ।
ਧੰਨ ਧੰਨ ਬਾਬਾ ਦੀਪ ਸਿੰਘ, ਜਦੋਂ ਪਿੱਛੇ ਜੇ ਵੀ ਪਿੰਡਾਂ ਦੇ ਵਿੱਚ ਪਾਣੀ ਆਇਆ, ਔਰ ਬਾਬਾ ਜੀ ਨੇ ਸਾਰੀਆਂ ਸੰਗਤਾਂ ਨੇ ਮਿਹਰ ਕੀਤੀ, ਕਿਉਂਕਿ ਮਨ ਦੀ ਭਾਵਨਾ ਇੱਥੇ ਪੂਰੀ ਹੁੰਦੀ ਆ।
ਜੀ ਜੀ। ਜੀ।
ਇਹ ਸ਼ਹੀਦੀ ਪੜਾਅ ਟਾਹਲਾ ਸਾਹਿਬ ਗੁਰਦੁਆਰਾ, ਜਿਹੜੀ ਵੀ ਸੰਗਤ ਆਉਂਦੀ ਇੱਥੇ ਸਭ ਦੀ ਮਨ ਦੀ ਭਾਵਨਾ ਪੂਰੀ ਹੁੰਦੀ ਆ।
ਜੀ, ਜੀ।
ਤੇ ਹੁਣ ਅੱਗੇ ਇਸ ਤਰ੍ਹਾਂ ਲੱਗਦਾ ਜਿੱਦਾਂ ਬਾਬਾ ਜੀ ਨੇ ਇੱਥੇ ਖੰਡਾ ਖੜਕਾਇਆ ਸੀ।
ਜੀ ਜੀ ਜੀ।
ਤੇ ਹੁਣ ਐਤਵਾਰ ਦਾ ਚੁਪਹਿਰਾ ਵੇਖ ਕੇ ਐਂ ਲੱਗਦਾ ਜਿੱਦਾਂ ਬਾਬਾ ਜੀ ਨੇ ਭਗਤੀ ਘਰ ਭਗਤੀ ਦਾ ਭੰਡਾਰਾ ਖੋਲ੍ਹਿਆ ਵੀ।
ਜੀ।
ਇਹ ਹੁਣ ਬਾਬਾ ਜੀ ਨੇ ਭਗਤੀ ਦਾ ਭੰਡਾਰਾ ਖੋਲ੍ਹਿਆ ਵਾ।
ਜੀ।
ਬਾਬਾ ਜੀ ਦਾ ਸਾਰੇ ਹੀ ਅਸੀਂ ਦੇਣ ਨਹੀਂ ਦੇ ਸਕਦੇ।
ਅੱਛਾ ਜੀ।
ਸਾਰਾ ਪਰਿਵਾਰ ਹੀ। ਬਾਬਾ ਜੀ ਦੀ ਮਿਹਰ ਹੀ ਆ ਜੀ, ਇਹਦਾ ਸਮਾਂ ਨਹੀਂ ਗਿਣਿਆ ਜਾਂਦਾ।
ਕਿਆ ਬਾਤ।
ਇਹ ਮਿਹਰ ਹੀ ਆ ਬਾਬਾ ਜੀ ਦੇ, ਸ਼ੁਕਰਾਨਾ ਪਾਤਸ਼ਾਹ ਦਾ ਜਿਨ੍ਹਾਂ ਉਹਨਾਂ ਆਪਣੇ ਸਾਨੂੰ ਪਾਪੀਆਂ ਨੂੰ ਵੀ ਆਪਣੇ ਚਰਨੀ ਲਾਇਆ।
ਬਾਬਾ ਜੀ, ਨੌਜਵਾਨ ਵੱਧ ਤੋਂ ਵੱਧ ਗੁਰੂ ਘਰ ਨਾਲ ਜੁੜਨ, ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਇਹੋ ਬੇਨਤੀ ਕੀਤੀ ਜਾਂਦੀ ਆ ਵੀ ਨਸ਼ੇ ਛੱਡ ਕੇ ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਆਇਆ ਕਰਨ। ਔਰ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਜਦੋਂ ਅਰਦਾਸ ਹੁੰਦੀ ਹੈ ਨਾ, ਅਰਦਾਸ ਦੇ ਵਿੱਚ ਖਲੋਵੋ। ਜਦੋਂ ਹੁਕਮਨਾਮਾ ਆਂਦਾ ਵਾ, ਹੁਕਮਨਾਮੇ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਆਪ।
ਜੀ।
ਉਹਦੇ ਸਤ ਸੰਗਤ ਘੜੀਆਂ, ਦੋ ਘੜੀਆਂ ਦਾ ਵੀ ਜਿਹੜਾ ਸਤ ਸੰਗ ਹੈ ਨਾ, ਉਹ ਅਨੇਕਾਂ ਪਾਪਾਂ ਨੂੰ ਤਾਰ ਦਿੰਦਾ।
ਜੀ।
ਤੇ ਇਸ ਸੰਗਤਾਂ ਨੂੰ ਬੇਨਤੀ ਆ, ਨੌਜਵਾਨਾਂ ਨੂੰ ਬੇਨਤੀ ਆ ਵੀ ਜਦੋਂ ਅਰਦਾਸ ਹੁੰਦੀ ਆ ਜਾਂ ਹੁਕਮਨਾਮਾ ਹੁੰਦਾ ਵਾ, ਉਦੋਂ ਵੱਧ ਤੋਂ ਵੱਧ ਆਪਣੇ ਗੁਰਦੁਆਰੇ ਸਾਹਿਬ ਜਿੱਥੇ ਵੀ ਹੁੰਦਾ ਉੱਥੇ ਹਾਜ਼ਰੀ ਭਰੋ। ਵਾਹਿਗੁਰੂ ਜੀ ਕਾ।
ਬਾਬਾ ਜੀ, ਗਰਮੀ ਦੇ ਬਾਵਜੂਦ ਵੱਡੀ ਗਿਣਤੀ ਸੰਗਤ ਆਉਂਦੀ।
ਇਹ ਸਭ ਬਾਬਾ ਜੀ ਦੀ ਮਿਹਰ ਹੀ ਆ ਸਭ। ਹਾਂ, ਬਾਬਾ ਜੀ ਦੀ ਮਿਹਰ ਹੀ। ਨਾਲ ਇਸੇ ਤਰ੍ਹਾਂ ਹਾਜ਼ਰੀ ਭਰੋ ਔਰ ਬਾਬਾ ਜੀ ਦੀ ਖੁਸ਼ੀਆਂ ਪ੍ਰਾਪਤ ਕਰੋ। ਔਰ ਜਿਹੜੇ ਨਿਊਜ਼ ਚੈਨਲ ਵਾਲੇ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮਹਾਰਾਜ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਵੇਖੋ ਕਿੰਨੀ ਗਰਮੀ ਆ, ਔਰ ਗਰਮੀ ਦੇ ਵਿੱਚ ਵੀ ਇੰਨੀ ਹਾਜ਼ਰੀ ਭਰਨੀ ਔਰ ਸੰਗਤਾਂ ਨਾਲ ਇੰਨਾ ਪ੍ਰੇਮ, ਬਾਬਾ ਜੀ ਨਾਲ ਪ੍ਰੇਮ।
ਜੀ ਜੀ।
ਨਿਊਜ਼ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਮਹਾਰਾਜ ਚੜ੍ਹਦੀ ਕਲਾ ਕਰੇ ਇਹਨਾਂ ਨੂੰ ਇਸੇ ਤਰ੍ਹਾਂ ਹੀ।
ਬਾਬਾ ਜੀ, ਕਿੰਨਾ ਸਮਾਂ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਹੋ?
ਪਿਆਰੀ ਸਾਧ ਸੰਗਤ ਜੀ, 1980 ਸੰਨ ਤੋਂ ਮੈਂ ਇੱਥੇ ਆ।
ਜੀ ਜੀ।
ਜਦੋਂ ਸੜਕ ਦੇ ਕੰਢੇ ਤੇ ਸੜਕੜਾ ਉੱਗਿਆ ਹੁੰਦਾ ਸੀਗਾ ਤੇ ਹੱਥ ਨਾਲ ਪਰੇ ਕਰਕੇ ਆਈਦਾ ਸੀ, ਖੰਧੇ 'ਚ ਵੱਜਦਾ ਸੀਗਾ।
ਜੀ ਜੀ। ਜੀ ਜੀ।
ਉਸ ਤੋਂ ਬਾਅਦ ਇਥੋਂ ਦੇ ਬਾਬਾ ਦਰਸ਼ਨ ਸਿੰਘ ਜਿਹੜੇ ਮੁਖੀ ਨੇ, ਉਹ ਆਏ ਨੇ।
ਜੀ ਜੀ।
ਉਹਨਾਂ ਦਾ ਬਹੁਤ ਵੱਡਾ ਉਪਰਾਲਾ ਸੀਗਾ। ਉਹਨਾਂ ਨੇ ਆ ਕੇ ਸੰਗਤ ਨੂੰ ਉਪਰਾਲਾ ਕੀਤਾ। ਤੜਕੇ 2 ਵਜੇ ਉੱਠ ਕੇ 2:30 ਵਜੇ ਨਿਤਨੇਮ ਕਰਦੇ ਰਹੇ ਆ। ਅਸੀਂ ਇੱਥੋਂ ਦੇ ਵੇਲੇ ਇਸ਼ਨਾਨ ਸੇਵਾ ਉਹਨਾਂ ਨਾਲ ਕਰਾਉਣੇ ਆ ਤੜਕੇ ਵੇਲੇ ਦੀ, ਤੇ ਜੋੜੇ ਘਰ 'ਚ ਵੀ ਸੇਵਾ ਕਰੀਦੀ ਆ। ਸੰਗਤ ਆਈ ਬਹੁਤ ਜ਼ਿਆਦਾ ਜੁੜੀ ਹੋਈ ਆ, ਹਜ਼ਾਰਾਂ ਦੀ ਤਾਦਾਦ ਸਾਡੇ ਸਾਹਮਣੇ ਆ। ਸੰਗਤ ਵੱਧਦੀ ਵੱਧਦੀ 1900 ਸੰਨ ਤੋਂ ਲੈ ਕੇ ਅੱਜ ਤੱਕ ਹਜ਼ਾਰਾਂ ਦੀ ਗਿਣਤੀ ਬਣਾਇਆ। ਬਾਬੇ ਦਰਸ਼ਨ ਸਿੰਘ ਨੇ ਸਾਰਾ ਆ ਕੇ ਉਪਰਾਲਾ ਕੀਤਾ। ਆਸੇ ਪਾਸੇ ਜਿੰਨੇ ਵੀ ਆ ਡੇਰੇ ਵਿੱਚ ਬਣੇ ਆ, ਮਤਲਬ ਜਿੰਨੇ ਲੰਗਰ ਦਾ ਪ੍ਰਬੰਧ ਆ, ਆਹ ਦਫ਼ਤਰ ਦਰਬਾਰ ਬਣੇ ਨੇ, ਆਹ ਨਵਾਂ ਦਰਬਾਰ ਬਾਬੇ ਦਰਸ਼ਨ ਸਿੰਘ ਨੇ ਬਣਾਇਆ।
ਜੀ।
ਉਹਨਾਂ ਦਾ ਬਹੁਤ ਵੱਡਾ, ਸੰਗਤ ਉਹਨਾਂ ਨਾਲ ਜੁੜੀ ਹੋਈ ਆ, ਬਹੁਤ ਵੱਡਾ ਉਪਰਾਲਾ। ਸੰਗਤਾਂ ਦੇ ਇੱਥੇ ਆ ਕੇ ਦੁੱਖ ਸੁੱਖ ਮਿਲਦਾ ਦੁੱਖ ਤੋਂ, ਬਾਣੀ ਪੜ੍ਹਦੀ ਆ ਸੰਗਤ। ਸੰਗਤ ਦੇ ਅਗਾੜੀ ਚਰਨਾਂ 'ਚ ਬੇਨਤੀ ਆ, ਵੱਧ ਤੋਂ ਵੱਧ ਗੁਰੂ ਘਰ ਨਾਲ ਜੁੜੋ, ਆਪਣਾ ਜੀਵਨ ਸਫਲ ਕਰਕੇ ਲਾਹਾ ਲੁੱਟੋ, ਹੋਰ ਕਿਸੇ ਆਸੇ-ਪਾਸੇ ਨਾ ਜਾਓ। ਗੁਰੂ ਨਾਨਕ ਦੇ ਘਰ 'ਚ ਆ ਕੇ ਆ ਬਾਣੀ ਪੜ੍ਹੋ, ਬਾਣੀ ਨਾਲ ਜੁੜੋ, ਆਪਣਾ ਜੀਵਨ ਸਫਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਲੰਮਾ ਸਮਾਂ ਤੁਸੀਂ ਵੀ ਇੱਥੇ ਸੇਵਾ ਕੀਤੀ ਹੈ। ਤੁਸੀਂ ਦੱਸ ਰਹੇ ਕਿ ਉਸ ਸਮੇਂ ਤੋਂ ਸੇਵਾ ਕੀਤੀ, ਉਸ ਸਮੇਂ ਦੇ ਜਦੋਂ ਕਿ ਸੜਕ ਦੇ ਉੱਪਰ ਇਮਾਰਤ ਹੁੰਦੀ ਸੀ ਗੁਰਦੁਆਰਾ ਸਾਹਿਬ ਦੀ, ਲੇਕਿਨ ਪਤਾ ਹੀ ਨਹੀਂ ਸੀ ਹੁੰਦਾ, ਬਹੁਤ ਘੱਟ ਸੰਗਤ ਜਿਹੜੀ ਉਸ ਟਾਈਮ ਤੇ ਆਉਂਦੀ ਸੀ। ਤਾਂ ਕੋਈ ਗੁਰੂ ਸਾਹਿਬ ਦੀ ਕੋਈ ਇੱਥੋਂ ਦੀ ਸ਼ਕਤੀ ਦੀ ਜੇ ਗੱਲ ਕੋਈ ਤੁਹਾਡੇ ਨਾਲ ਕੋਈ ਕਿੱਸਾ ਜ਼ਰੂਰ ਦੱਸੋ।
ਸ਼ਕਤੀ ਦੀ, ਗੁਰੂ ਨਾਨਕ ਦੇਵ ਦੇ ਘਰ ਸ਼ਕਤੀ ਦੀ ਕੋਈ ਗੱਲ ਨਹੀਂ ਹੁੰਦੀ। ਬਾਬਾ ਦੀਪ ਸਿੰਘ ਜੀ ਇਹ ਜਗ੍ਹਾ ਤੋਂ ਸੀਸ ਤਲੀ ਤੇ ਧਰ ਕੇ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਇਆ। ਸ਼ਕਤੀ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਆ, ਸੰਗਤਾਂ ਨਾਲ ਜਾ ਰਹੀਆਂ ਨੇ। ਜੇ ਗੁਰੂ ਨਾਨਕ ਦੇ ਘਰ ਦੇ ਸ਼ਕਤੀ ਹੈਗੀ ਆ, ਬਾਣੀ ਬਾਣੀ ਨਾਲ ਜੁੜੀ ਆ, ਤੇ ਸਰੋ ਦੁਨੀਆ ਤੱਕ ਪਹੁੰਚ ਗਿਆ, ਆਪਣਾ ਜੀਵਨ ਸਫਲ ਕਰ ਰਹੀ ਆ। ਇੱਥੇ ਆ ਕੇ ਦੁੱਖਾਂ ਕਲੇਸ਼ਾਂ ਦਾ ਨਾਸ ਹੁੰਦਾ। ਅਸੀਂ ਤੇ ਇਹੋ ਸੰਗਤ ਨੂੰ ਬੇਨਤੀ ਕਰਾਂਗੇ, ਆਸੇ-ਪਾਸੇ ਨਾ ਜੁੜੋ, ਗੁਰੂ ਨਾਨਕ ਦੇ ਘਰ ਨਾਲ ਜੁੜੋ ਤੇ ਆ ਕੇ ਆਪਣਾ ਜੀਵਨ ਸਫਲ ਕਰੋ। ਹਰ ਐਤਵਾਰ ਸੰਗਤ ਲੱਖਾਂ ਦੀ ਤਾਦਾਦ ਵਿੱਚ ਆਉਂਦੀ ਆ।
ਜੀ ਜੀ ਜੀ।
ਸਾਰੀ ਸੰਗਤ ਨੂੰ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ
ਤਾਂ ਗੁਰੂ ਘਰ ਦੇ ਵਿੱਚ ਜੁੜੀ ਸੰਗਤ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਮੈਸੇਜ ਉਹਨਾਂ ਸੰਗਤਾਂ ਤੱਕ ਵੀ ਪਹੁੰਚਦਾ ਹੈ ਕਿ ਜਿਹੜੇ ਹਾਲੇ ਵੀ ਗੁਰੂ ਘਰ ਦੇ ਲਈ ਕਿਤੇ ਨਾ ਕਿਤੇ ਟਾਈਮ ਕੱਢਣ ਦੀ ਜਿਹੜੀ ਹੈ ਉਹ ਅਲਗਰਜੀ ਹੋ ਜਾਂਦੀ ਹੈ ਜਾਂ ਕਹਿ ਸਕਦੇ ਕਿ ਨਹੀਂ ਪਹੁੰਚਿਆ ਜਾਂਦਾ। ਸਾਡੇ ਨਾਲ ਸੰਗਤ ਮੌਜੂਦ ਹੈ। ਮੈਂ ਕੈਮਰਾਮੈਨ ਸਾਥੀ ਨੂੰ ਕਹੂੰਗਾ ਤਸਵੀਰ ਪਹਿਲਾਂ ਵਿਖਾਈ ਜਾਵੇ ਕਿ ਅਸੀਂ ਇਸ ਵੇਲੇ ਟਾਹਲਾ ਸਾਹਿਬ ਵਿਖੇ ਮੌਜੂਦ ਹਾਂ। ਗੁਰਦੁਆਰਾ ਸ੍ਰੀ ਟਾਹਲਾ ਸਾਹਿਬ, ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਤਪ ਸਥਾਨਾਂ ਤੇ ਅਸੀਂ ਇਸ ਵੇਲੇ ਮੌਜੂਦ ਹਾਂ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਬਾਬਾ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਨਿਰਵੈਰ ਸਿੰਘ ਹੈ ਜੀ।
ਜੀ, ਗੁਰੂ ਘਰ ਨਾਲ ਸੰਗਤ ਜੁੜੀ ਹੈ, ਕੀ ਭਾਵਨਾਵਾਂ ਰੱਖਦੇ ਹੋ, ਕੀ ਮੈਸੇਜ ਸੰਦੇਸ਼ ਦਿੰਦੇ ਹੋ?
ਭਾਵਨਾਵਾਂ ਜੀ, ਗਰੀਬ ਹੋ ਕੇ ਆਏ ਹਾਂ ਇੱਥੇ ਤੇ ਮਹਾਰਾਜ ਨੇ ਅਮੀਰ ਬਣਾਤਾ, ਬਾਬਾ ਦੀਪ ਸਿੰਘ ਨੇ ਬੜੀ ਕਿਰਪਾ ਕੀਤੀ ਆ।
ਅੱਛਾ ਜੀ। ਜੀ।
ਬੱਚਾ ਇੰਗਲੈਂਡ ਭੇਜਿਆ ਸੀ ਬਾਬਾ ਦੀਪ ਸਿੰਘ ਨੇ, ਪਹਿਲੀ ਵਾਰ ਵੀਜ਼ਾ ਲਾਇਆ ਸੀ, ਇੰਗਲੈਂਡ ਗਿਆ, ਇੰਗਲੈਂਡ ਤੋਂ ਮੁੜ ਕੇ ਅਮਰੀਕਾ ਚਲੇ ਗਿਆ।
ਜੀ। ਜੀ ਜੀ।
ਮੇਰੇ ਸਾਂਢੂ ਦਾ ਮੁੰਡਾ ਗਿਆ ਇੱਕ ਮਹੀਨਾ ਪਹਿਲਾਂ, ਉਹ 20 ਲੱਖ ਰੁਪਈਆ ਲਾ ਕੇ ਗਿਆ ਤੇ ਮੇਰਾ ਬੇਟਾ 13 ਲੱਖ ਰੁਪਈਏ ਚਲੇ ਗਿਆ।
ਜੀ ਜੀ। ਜੀ ਜੀ।
ਤੇ ਜਦੋਂ ਕੈਂਪ 'ਚ ਫੜਿਆ ਜਾਂਦਾ ਵਾ, ਇੱਕ ਦਿਨ 'ਚ ਹੀ ਉਹਨੂੰ ਛੱਡ ਦਿੰਦੇ ਆ, ਕੋਈ ਉਹਦੇ ਘੜੀ ਘੁੜੀ ਨਹੀਂ ਲਾਈ।
ਜੀ ਜੀ।
ਬੜੀ ਕਿਰਪਾ। ਉਸ ਤੋਂ ਬਾਅਦ ਮਹੀਨੇ ਬਾਅਦ ਮੇਰੀ ਗੁੜੀਆ ਇੰਗਲੈਂਡ ਚਲੀ ਜਾਂਦੀ ਆ। ਬੜੀ ਕਿਰਪਾ ਹੋਈ ਆ ਮਾਲਕ ਦੀ। 2.5 ਸਾਲ ਹੋ ਗਏ ਆ, 2.5 ਕੁ ਸਾਲ ਹੋ ਗਏ ਇੱਥੇ ਆਉਂਦਿਆਂ ਨੂੰ।
ਜਿੱਥੋਂ ਤੁਹਾਡਾ ਵਿਸ਼ਵਾਸ ਬਣਦਾ। ਜੀ ਜੀ।
ਗਰੀਬ ਤੋਂ ਅਮੀਰ ਬਣਾਤਾ ਮਹਾਰਾਜ ਦੀ ਬੜੀ ਕਿਰਪਾ ਇਸ ਟਾਈਮ ਦੇ ਉੱਤੇ।
ਸਹੀ, 2.5 ਸਾਲਾਂ ਦੇ ਵਿੱਚ ਪ੍ਰਮਾਤਮਾ ਦੀ ਕਿਰਪਾ ਹੋਈ ਜੀ।
ਬਹੁਤ ਜ਼ਿਆਦੀ ਹੋ ਗਈ ਕਿਰਪਾ ਜੀ, ਕਿਰਪਾ ਵਾ।
ਜੀ
ਪਹਿਲਾਂ ਬੇਟਾ ਆਉਂਦਾ ਸੀ, ਉਹਦੀ ਭਾਵਨਾ ਸੀ, ਹੁਣ ਉਹ ਕਹਿੰਦਾ ਵੀ ਤੂੰ ਵਿਹਲਾ ਹੋ ਗਿਆ ਬਾਪੂ, ਹੁਣ ਤੂੰ ਬਾਪੂ ਦੇ ਲੜ ਲੱਗ ਜਾ ਤੇ ਜਾ ਕੇ ਜੋੜੇ ਜਾੜੇ ਝਾੜ ਆਇਆ ਕਰ।
ਜੀ ਜੀ। ਜੀ। ਅੱਛਾ ਜੀ।
ਤੇ ਆ ਜਾਈਦਾ ਐਤਵਾਰ 10 ਕੁ ਵਜੇ ਇੱਥੇ ਆ ਜਾਈਦਾ, 4 ਵਜੇ ਤੱਕ ਰਹੀਦਾ।
ਜੀ।
ਨਾਲ ਹੋਰ ਵੀ ਚਾਚੇ ਤਾਇਆਂ ਦੇ ਮੁੰਡੇ ਵੀ ਆਉਣ ਲੱਗ ਪਏ ਨਾਲ, ਇਹ ਵੀ ਵਧੀਆ ਸਾਥ ਦਿੰਦੇ ਹੁਣ ਮੇਰਾ।
ਅੱਛਾ ਜੀ। ਕਿੰਨਾ ਕੁ ਵਧੀਆ ਮਹਿਸੂਸ ਹੁੰਦਾ?
ਬਹੁਤ ਵਧੀਆ ਜੀ, ਬਹੁਤ। ਤੁਹਾਨੂੰ ਦੱਸਿਆ ਵੀ ਗਰੀਬ ਤੋਂ ਅਮੀਰ ਬਣਾਤਾ, ਬਾਦਸ਼ਾਹ ਬਣਾਤਾ ਇਸ ਟਾਈਮ ਤੇ।
ਜੀ ਜੀ।
ਬਾਦਸ਼ਾਹ ਵਾਂ ਮੈਂ ਇਸ ਟਾਈਮ ਤੇ ਮਹਾਰਾਜ ਉਹਦੀ ਕਿਰਪਾ ਦੇ ਨਾਲ, ਉੱਦਾਂ ਨਹੀਂ, ਦੁਨੀਆ ਨੂੰ ਨਹੀਂ ਮੈਂ ਕਹਿ ਸਕਦਾ, ਮੈਂ ਉਹਨੂੰ ਕਹਿ ਸਕਦਾ ਬਾਬਾ ਦੀਪ ਸਿੰਘ ਨੂੰ ਮੈਨੂੰ ਬਾਦਸ਼ਾਹ ਬਣਾ ਦਿੱਤਾ।
ਅੱਛਾ ਜੀ। ਜੀ ਜੀ। ਤਾਂ ਜਿਹੜੇ ਹੱਲੇ ਵੀ ਕੁਝ ਵਿਕਾਰਾਂ ਦੇ ਵਿੱਚ ਫਸੇ ਲੋਕ ਨੇ, ਜਿਹੜੇ ਕਹਿੰਦੇ ਸਾਡੇ ਕੋਲ ਸਮਾਂ ਨਹੀਂ ਹੈਗਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨਹੀਂ ਜੀ, ਸਮਾਂ ਤੇ ਕੱਢਣਾ ਪੈਂਦਾ ਵਾ ਕਿ ਐਤਵਾਰ ਆਪਾਂ ਜ਼ਰੂਰ ਆਇਆ ਕਰੀਏ, ਕੋਈ 5-6 ਮਹੀਨੇ ਆਣ ਕੇ ਵੇਖੀਏ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਬਾਬਾ ਜੀ ਦੀਆਂ ਰਹਿਮਤਾਂ ਕਿਸ ਤਰ੍ਹਾਂ ਹੁੰਦੀਆਂ।
ਜੀ ਜੀ। ਜੀ ਜੀ। ਜੀ।
ਬਹੁਤ ਕੁਝ ਦਿੰਦਾ ਮਾਲਕ। ਆਇਆ ਕਰੋ ਗੁਰੂ ਘਰ, ਅੰਮ੍ਰਿਤ ਛਕੋ।
ਜੀ ਜੀ।
ਮੈਂ ਵੀ ਕੁਝ ਭਾਵਨਾ ਰੱਖਦਾ ਵਾਂ, ਦਾੜਾ ਦੂੜਾ ਰੱਖਣ ਦੀ ਕੋਸ਼ਿਸ਼ ਕਰ ਰਿਹਾ ਤੇ ਹੋ ਸਕਦਾ ਮਹਾਰਾਜ ਨੇ ਕਿਰਪਾ ਕਰਤੀ, ਉਹਨੂੰ ਆਖਣ ਦੇ ਬਾਪੂ ਨੂੰ ਕਿਰਪਾ ਕਰਦੇ ਤੇ ਬਾਦਸ਼ਾਹ ਬਣਾ ਦੇ ਕਰਾਂ ਫੇਰ।
ਜੀ। ਜੀ। ਜੀ।
ਜੇ ਅੰਮ੍ਰਿਤ ਛਕਾਤਾ ਬਾਬਾ ਜੀ ਨੇ ਤੇ ਫਿਰ ਬਾਦਸ਼ਾਹ ਬਣ ਗਿਆ ਮੈਂ।
ਤੁਸੀਂ ਪਰਿਵਾਰ ਸਮੇਤ ਹੀ ਆਉਂਦੇ ਜੀ ਇੱਥੇ?
ਨਹੀਂ ਜੀ, ਇਸ ਟਾਈਮ ਤੇ ਮੈਂ ਇਕੱਲਾ ਹੀ ਆਉਣਾ ਵਾਂ।
ਜੀ ਜੀ।
ਮੇਰਾ ਇੱਕ ਬੇਟਾ ਠੀਕ ਨਹੀਂ ਗਿਆ, ਫਿਰ ਵਾਈਫ ਮੇਰੀ ਘਰੇ ਹੁੰਦੀ ਆ।
ਜੀ ਜੀ। ਕਿਹੜੇ ਪਿੰਡ ਤੋਂ ਆਉਂਦੇ ਜੀ?
ਤੇ ਪਿੰਡ ਗੰਡੀਵਿੰਡ ਤਤਲਿਆ ਸਾਡਾ ਜੀ, ਹਰੀਕਿਆਂ ਦੇ ਲਾਗੇ।
ਅੱਛਾ ਜੀ, ਗੰਡੀ ਪਿੰਡ ਹਰੀਕਿਆਂ ਦੇ ਲਾਗੇ।
ਹਾਂਜੀ ਹਾਂਜੀ ਹਾਂਜੀ। ਹਾਂ,
ਤਾਂ ਬੜੀ ਦੂਰੋਂ ਦੂਰੋਂ ਸੰਗਤ ਜਿਹੜੀ ਇੱਥੇ।
ਬੜੀ ਦੂਰੋਂ ਦੂਰੋਂ ਸੰਗਤ ਆਉਂਦੀ ਆ ਜੀ। ਅਸੀਂ ਜੋੜੇ ਇੱਥੇ ਜਮ੍ਹਾਂ ਕਰਦੇ ਆ, ਕੋਈ ਲੁਧਿਆਣੇ ਤੋਂ, ਪਤਾ ਹੀ ਨਹੀਂ ਕਿੱਥੋਂ, ਕੋਈ ਰਾਜਸਥਾਨ ਤੋਂ।
ਜੀ
ਉਹ ਇੱਥੇ ਦਾਰੂ ਵੀ ਦਿੰਦੇ ਅੱਖਾਂ 'ਚ ਪਾਉਣ ਨੂੰ, ਚਿੱਟੇ ਮੋਤੀਏ ਦਾ ਜਾਂ ਵੈਸੇ, ਤੇ ਉਹ ਫਿਰ ਸੰਗਤ ਖੜਦੀ ਆ ਤੇ ਉਹ ਸ਼ੀਸ਼ੀਆਂ ਕਹਿਣਗੇ ਸਾਨੂੰ 10 ਦੇ ਦਿਓ, ਅਸੀਂ ਰਾਜਸਥਾਨ ਤੋਂ ਆਏ ਆ ਚੁਪਹਿਰਾ ਸਾਹਿਬ ਕੱਟਣ ਤੋਂ।
ਜੀ ਜੀ ਜੀ।
ਇੱਕ ਦਿਨ ਇੱਕ ਲੇਡੀਜ਼ ਆਈ ਆ ਜੰਮੂ ਕਸ਼ਮੀਰ ਤੋਂ, ਉਹ ਕਹਿੰਦੀ ਅੱਜ ਮੇਰੇ 5 ਚੁਪਹਿਰਾ ਸਾਹਿਬ ਹੋ ਗਏ ਆ, ਹੁਣ ਅਗਲੇ ਐਤਵਾਰ 6ਵੇਂ ਨੂੰ ਮੈਂ ਆਉਣਾ, ਤੇ ਮੇਰੇ ਤੇ ਬੜੀ ਕਿਰਪਾ ਹੋਈ ਆ,
ਜੀ ਜੀ। ਜੀ। ਅੱਛਾ ਜੀ, ਬਾਬਾ ਦੀਪ ਸਿੰਘ ਜੀ ਦੀ ਤੁਹਾਡੇ ਤੇ ਪੂਰੀ ਕਿਰਪਾ ਜੀ।
ਬਹੁਤ ਜ਼ਿਆਦਾ ਕਿਰਪਾ ਜੀ, ਕਿਰਪਾ।
ਕਿਆ ਬਾਤ ਹੈ।
ਹਾਂਜੀ।
ਤਾਂ ਹੋਰ ਵੀ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ, ਕਿਹੜੇ ਪਿੰਡ ਤੋਂ ਆਏ ਤੁਸੀਂ?
ਮੇਰਾ ਨਦੀਪ ਚਾਟੀ ਪਿੰਡ ਜੀ।
ਅੱਛਾ, ਕਿੰਨਾ ਕੁ ਵਧੀਆ ਮਹਿਸੂਸ ਹੁੰਦਾ ਜਦੋਂ ਗੁਰੂ ਘਰ ਨਤਮਸਤਕ ਹੁੰਨੇ, ਵੱਡੀ ਗਿਣਤੀ ਦੇ ਵਿੱਚ ਸੰਗਤ ਜਦੋਂ ਪਹੁੰਚਦੀ ਹੈ, ਵੇਖਦੇ ਹੋ, ਦਰਸ਼ਨ ਕਰਦੇ ਹੋ, ਕੀ ਮਹਿਸੂਸ ਕਰਦੇ ਹੋ?
ਮਹਿਸੂਸ ਕੀ ਚੜ੍ਹਦੀ ਕਲਾ ਜੀ, ਬਾਬਾ ਦੀਪ ਸਿੰਘ ਦੀਆਂ ਲਹਿਰਾਂ ਬਹਿਰਾਂ ਜੀ, ਜਿੱਥੇ ਵੀ ਬਾਬਾ ਜੀ ਦਾ ਸਥਾਨ ਹੈ ਇੱਥੇ ਤਾਂ ਬਹੁਤ ਕਿਰਪਾ ਟਾਹਲਾ ਸਾਹਿਬ ਤੇ, ਜਿੱਥੇ ਵੀ ਬਾਬਾ ਜੀ ਦਾ ਸਥਾਨ ਹੈ ਬਹੁਤ ਹੀ ਚੜ੍ਹਦੀ ਕਲਾ ਵਰਤਣ ਲਈ ਹੈ।
ਅੱਛਾ ਜੀ। ਜੀ ਜੀ। ਜੀ ਜੀ।
ਸੰਗਤਾਂ ਚੁਪਹਿਰਾ ਵੀ ਕੱਟਦੀਆਂ, ਉਤਰਾ ਵੀ ਸੰਗਤਾਂ ਆਵਾਜਾਈ ਬਹੁਤ ਹੈ, ਚੜ੍ਹਦੀ ਕਲਾ।
ਅੱਛਾ ਕਿੰਨੇ ਚੁਪਹਿਰੇ ਹੋ ਗਏ ਬਾਬਾ ਜੀ ਤੁਹਾਡੇ?
ਹਾਂਜੀ। ਹਾਂਜੀ, ਮੈਂ ਤੇ ਇਸ ਤਰ੍ਹਾਂ ਸੰਗਤਾਂ ਦੇ ਵਾਹਿਗੁਰੂ ਜੀ ਦਰਸ਼ਨ ਦਿਦਾਰੇ ਕਰਨ ਹਾਂਜੀ।
ਕਿਆ ਬਾਤ ਹੈ, ਕਿਆ ਬਾਤ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਸੰਗਤ ਹੈ ਉਹ ਆਪਣੇ ਮਨ ਦੀ ਭਾਵਨਾਵਾਂ ਜਿਹੜੀ ਹੈ ਉਹ ਦੱਸਣ ਦੀ ਕੋਸ਼ਿਸ਼ ਕਰ ਰਹੀ ਹੈ ਅਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਲ ਜੁੜੀ ਸੰਗਤ ਦੀਆਂ ਭਾਵਨਾਵਾਂ ਅਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਤਪ ਸਥਾਨ ਅਸੀਂ ਇਸ ਵੇਲੇ ਗੁਰਦੁਆਰਾ ਟਾਹਲਾ ਸਾਹਿਬ ਤੋਂ ਤੁਹਾਡੇ ਨਾਲ ਤਸਵੀਰ ਸਾਂਝੀ ਕਰ ਰਹੇ ਹਾਂ।
ਤੇ ਹੈ
ਹੋਰ ਵੀ ਸੰਗਤ ਮੌਜੂਦ ਹੈ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਕਿਹੜੇ ਪਿੰਡ ਤੋਂ ਆਏ ਬਾਬਾ ਜੀ?
ਵਾਹਿਗੁਰੂ ਜੀ ਕੀ ਫਤਿਹ। ਪਿੰਡ ਠੱਠੀ ਖਹਿਰਾ ਹੈ ਜੀ।
ਅੱਛਾ ਜੀ, ਕੀ ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਜਦੋਂ ਗੁਰੂ ਘਰ ਤੋਂ?
ਬਹੁਤ ਸਕੂਨ ਮਿਲਦਾ, ਬਹੁਤ ਸਕੂਨ ਮਿਲਦਾ ਜੀ, ਬਹੁਤ ਸਕੂਨ ਮਿਲਦਾ।
ਅੱਛਾ ਜੀ, ਗੁਰੂ ਘਰ ਦੇ ਲਈ ਟਾਈਮ ਕੱਢਣਾ ਚਾਹੀਦਾ ਵੈਸੇ।
ਬਹੁਤ ਅਸੀਂ ਹਰ ਐਤਵਾਰ ਟਾਈਮ ਕੱਢ ਕੇ ਆਉਂਦੇ ਹਾਂ। ਬਹੁਤ ਕੁਝ ਮਿਲਦਾ ਜੀ ਇੱਥੋਂ, ਬਹੁਤ ਕੁਝ ਮੰਗਿਆ, ਬਹੁਤ ਕੁਝ ਪਾਇਆ ਜੀ, ਬਹੁਤ ਕੁਝ ਮਿਲਦਾ।
ਜੀ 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 ਜੀ। ਅੱਛਾ ਜੀ, ਕਿੰਨੇ ਚੁਪਹਿਰੇ ਹੋ ਗਏ ਬਾਬਾ ਜੀ ਤੁਹਾਡੇ?
ਆ ਪੰਜ ਹੋ ਗਏ ਜੀ।
ਕਿਆ ਬਾਤ ਹੈ ਜੀ। ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸੰਗਤ, ਨੌਜਵਾਨ ਵੀਰ ਵੀ ਜਿਹੜੇ ਗੁਰੂ ਘਰ ਦੇ ਨਾਲ ਜੁੜੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਫਿਲਹਾਲ ਦੱਸ ਦਈਏ ਕਿ ਜਦੋਂ ਤਰਨਤਾਰਨ ਤੋਂ, ਸ਼੍ਰੀ ਤਰਨਤਾਰਨ ਸਾਹਿਬ ਤੋਂ ਅੰਮ੍ਰਿਤਸਰ ਸਾਹਿਬ ਜਾਂਦੇ ਤਾਂ ਰਸਤੇ ਦੇ ਵਿੱਚ ਇਹ ਤਪ ਸਥਾਨ ਜਿੱਥੇ ਵੱਡੀ ਗਿਣਤੀ ਦੇ ਵਿੱਚ ਹਰ ਐਤਵਾਰ ਸੰਗਤ ਹਾਜ਼ਰੀ ਭਰਦੀ। ਕੋਈ ਨੌਜਵਾਨ ਵੀਰ ਮੌਜੂਦ ਨੇ। ਵੀਰ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵੀਰ ਜੀ, ਕਿਹੜਾ ਪਿੰਡ ਜੀ ਆਪਣਾ?
ਆਪਣਾ ਪਿੰਡ ਤਰਨਤਾਰਨ ਲਾਗੇ ਠਰੂ ਜੀ।
ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਗੁਰੂ ਘਰ ਦੇ ਵਿੱਚ ਹਾਜ਼ਰੀ ਭਰ ਕੇ ਵੀਰ ਜੀ?
ਵੀਰ ਜੀ, ਕਹਿਣੀ ਕਥਨੀ ਤੋਂ ਬਾਹਰ ਹੈ, ਬਹੁਤ ਜ਼ਿਆਦਾ ਸਕੂਨ ਮਹਾਰਾਜ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਆਣ ਕੇ ਮਿਲਦਾ।
ਕਿਆ ਬਾਤ, ਕਿਆ ਬਾਤ
ਆਲਵੇਜ਼ ਕੋਸ਼ਿਸ਼ ਹੁੰਦੀ ਆ ਕਿ ਸਾਰਾ ਦਿਨ ਇੱਥੇ ਬਿਤਾਇਆ ਜਾਵੇ, ਕਿਉਂਕਿ ਹਫਤੇ 'ਚ ਮੈਂ ਕੋਸ਼ਿਸ਼ ਕਰਦਾ ਕੋਈ ਇੱਕ ਦਿਨ ਜਿਹੜਾ ਵਾ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਇੱਕ ਦਿਨ ਹੀ ਕੱਢਿਆ ਜਾਵੇ।
ਜੀ ਜੀ,
ਸਾਰੇ ਹਫਤੇ ਦੇ ਵਿੱਚ ਕੋਈ ਇੱਕ ਦਿਨ ਹੀ ਬੜਾ ਵਾ ਮਹਾਰਾਜ ਦੇ ਦਿਨ ਵਾਸਤੇ, ਕੋਈ ਕੰਮਾਂ ਕਾਰਾਂ ਦੇ ਵਿੱਚੋਂ ਟਾਈਮ ਕੱਢ ਕੇ ਨਿਕਲਣਾ ਆਉਣਾ ਔਖਾ ਜੀ, ਔਖਾ ਹੋ ਜਾਂਦਾ ਵੀਰ ਜੀ।
ਕਿਆ ਬਾਤ ਹੈ ਜੀ ਜੀ। ਕੰਮਾਂ ਕਾਰਾਂ ਜਦੋਂ ਟਾਈਮ ਕੱਢ ਕੇ ਜੀ ਜੀ
ਤੇ ਪਰ ਫਿਰ ਵੀ ਬੜਾ ਸਕੂਨ, 2 ਘੰਟੇ 3 ਘੰਟੇ ਜਿੰਨਾ ਟਾਈਮ ਹੀ ਰਹਿ ਜਾਈਏ, ਬੜਾ ਸਕੂਨ ਪਰਮਾਤਮਾ ਦੇ ਘਰ ਦੇ ਵਿੱਚ।
ਜੀ ਜੀ
ਬੜਾ ਸ਼ੁਕਰ ਹੈ ਵਾਹਿਗੁਰੂ ਦਾ ਕਿ ਉਹ ਆਪਦੇ ਘਰ ਬੁਲਾ ਲੈਂਦਾ ਜੀ, ਦਰਸ਼ਨ ਦਿਦਾਰੇ ਬਖਸ਼ਦਾ।
ਜੀ ਜੀ। ਯਾਰ ਦੋਸਤਾਂ ਦੇ ਨਾਲ ਆਉਂਦੇ ਜਾਂ ਪਰਿਵਾਰ ਆਉਂਦਾ ਜੀ?
ਨਹੀਂ ਜੀ, ਯਾਰ ਦੋਸਤਾਂ ਨਾਲ ਵੀ, ਪਰਿਵਾਰ ਨਾਲ ਵੀ, ਜਿੱਦਾਂ ਵੀ ਬਿਧ ਬਣ ਜੇ, ਜਿੱਦਾਂ ਵੀ ਆ ਸਕੀਏ ਜੀ।
ਜੀ ਵੇਦ ਬਾਣੇ, ਮਤਲਬ ਮਿਸ ਨਹੀਂ ਹੋਣ ਦਿੰਦੇ।
ਜੀ ਨਾ ਜੀ ਨਾ, ਮਿਸ ਨਹੀਂ ਹੁੰਦੀ
ਬਾਕੀ ਨੌਜਵਾਨਾਂ ਨੂੰ ਕੀ ਅਪੀਲ, ਬਾਕੀ ਨੌਜਵਾਨਾਂ ਨੂੰ ਕੀ ਮੈਸੇਜ ਹੈ ਕਿ ਗਰਮੀ ਦੇ ਬਾਵਜੂਦ ਜਿੱਥੇ 70 70 75 75 ਸਾਲ ਦੀ ਉਮਰ ਦੇ ਬਜ਼ੁਰਗ ਵੀ ਇੱਥੇ ਚੁਪਹਿਰਾ ਸਾਹਿਬ ਹਾਜ਼ਰੀ ਭਰਦੇ ਤੇ ਕਈ ਵਾਰ ਕੋਈ ਨੌਜਵਾਨ ਜਿਹੜੇ ਨੇ ਜਾਂ ਕਹਿ ਦਿੰਦੇ ਗਰਮੀ ਬਹੁਤ ਹੈ।
ਜੀ। ਜੀ ਮੈਂ ਨੌਜਵਾਨਾਂ ਦੀ ਵੈਸੇ ਵੀਰ ਜੀ ਗੱਲ ਕਰੀਏ ਤੇ ਨੌਜਵਾਨਾਂ ਦੀ ਆਸਥਾ ਮੈਂ ਸਮਝਦਾ ਕਿ ਜ਼ਿਆਦਾ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਘਰ ਤੇ ਹੈਗੀ ਆ।
ਜੀ ਜੀ ਜੀ
ਤਕਰੀਬਨ ਤਕਰੀਬਨ ਚੁਪਹਿਰਾ ਸਾਹਿਬ ਵਾਸਤੇ ਨੌਜਵਾਨ ਜ਼ਿਆਦਾ ਮੈਂ ਸਮਝਦਾ ਕਿ ਆਉਂਦੇ ਚੁਪਹਿਰਾ ਸਾਹਿਬ ਕੱਟਣ ਵਾਸਤੇ, ਹਨਾ।
ਜੀ ਜੀ ਜੀ
ਇੱਕ ਆਸਥਾ, ਇੱਕ ਸ਼ਰਧਾ ਲਾ ਲਓ ਕਿ ਕੋਈ ਧਾਰਨਾ, ਕੋਈ ਮਨ 'ਚ ਸੁੱਖ ਨਾ ਸੁੱਖ ਦਾ ਕੋਈ, ਤੇ ਬੜੀ ਬਾਬਾ ਦੀਪ ਸਿੰਘ ਜੀ ਕਿਰਪਾ ਕਰਦੇ ਹਰ ਵਾਰੀ, ਤਕਰੀਬਨ ਹਰ ਕਿਸੇ ਦੀ ਪੂਰੀ ਹੁੰਦੀ ਆ।
ਜੀ ਜੀ ਜੀ।
ਬੜੇ ਤੁਸੀਂ ਜਿੱਥੇ ਜਿਹਨੂੰ ਮਰਜ਼ੀ ਕਿਸੇ ਤੀਜੇ ਨੂੰ ਪੁੱਛ ਕੇ ਵੇਖ ਲਓ, ਕਿਸੇ ਨੇ ਕਹਿਣਾ ਕਿ ਮੈਂ ਆਹ ਸੁੱਖਣਾ ਸੁੱਖੀ, ਮੇਰੀ ਮਹਾਰਾਜ ਨੇ ਪੂਰੀ ਕੀਤੀ, ਕੋਈ ਆਹ ਕੀਤੀ, ਠੀਕ ਨਾ ਜੀ।
ਕਿਆ ਬਾਤ,
ਤੇ ਬੜੀ ਚੰਗੀ ਗੱਲ ਆ, ਕੋਈ ਕਿਸੇ ਆਸਥਾ ਕਰਕੇ ਹੀ ਕੋਈ ਜੁੜ ਜਾਂਦਾ ਬਾਬੇ ਦੀਪ ਸਿੰਘ ਦੇ ਘਰ ਦੇ ਨਾਲ, ਤੇ ਇਹ ਤੋਂ ਵਧੀਆ ਕੋਈ ਗੱਲ ਵੀ ਜੀ ਹੋ ਨਹੀਂ ਸਕਦੀ। ਠੀਕ ਜੀ, ਜੀ ਧੰਨਵਾਦ ਜੀ ਵੀਰ ਜੀ, ਮਿਹਰਬਾਨੀ।
ਕਿਆ ਬਾਤ ਹੈ ਜੀ। ਬਹੁਤ ਬਹੁਤ ਧੰਨਵਾਦ ਹੈ ਸਾਡੇ ਨਾਲ ਗੱਲਬਾਤ ਕਰਨ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ।
ਤਾਂ ਤੁਸੀਂ ਵੀ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Amritsar.